ਵੀਰਿਓ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Inderpal Singh Pamali Be Positive punjabi channel ਤੋਂ। ਅੱਜ ਤੁਹਾਨੂੰ ਉਹ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਵਾਂ ਜਿਹੜੀ ਸ਼ਖਸੀਅਤ ਆਪਾਂ ਕਹਿ ਲਈਏ ਕਿ ਨੌਜਵਾਨੀ ਦੇ ਵਿੱਚ ਹੀ ਸੰਘਰਸ਼ ਲੜਦੀ ਹੈ, ਨਾਲ ਆਪਣੇ ਪਰਿਵਾਰ ਨੂੰ ਸੰਭਾਲਦੀ ਹੈ, ਨਾਲ ਨਾਲ ਉਹ ਆਉਣ ਵਾਲਾ, ਮੈਂ ਇਹ ਗੱਲ ਕਹਿਣਾ ਉਹਦੇ ਬਾਰੇ ਕਿ ਆਉਣ ਵਾਲੇ ਸਟਾਰ ਨੇ ਪੰਜਾਬੀ ਇੰਡਸਟਰੀ ਦੇ, ਮੈਂ ਇਹ ਗੱਲ ਕਹੂੰਗਾ ਆਉਣ ਵਾਲੇ ਸਟਾਰ ਨੇ। ਦੀਪ ਦੇ ਨਾਮ, ਦੀਪ ਨਾਮ ਆ ਬਾਈ ਦਾ, ਤੇ ਉਹਨੂੰ ਪਿਆਰ ਨਾਲ ਬਾਈ ਨੂੰ ਪਿਆਰ ਨਾਲ K G F ਵੀ ਕਹਿੰਦੇ ਆ। ਤੇ ਮਿਲਦੇ ਆ ਬਾਈ ਦੀਪ ਨੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੇਰੇ ਵੀਰੇ ਦੇ?
ਵਧੀਆ ਜੀ, ਵਧੀਆ।
ਵੀਰੇ, ਤੁਹਾਨੂੰ ਥੋੜੀ ਲੁੱਕ ਤੋਂ ਪਤਾ ਲੱਗਦਾ ਵੈਸੇ ਤਾਂ ਕਿ ਤੁਹਾਨੂੰ K G F ਕਿਉਂ ਕਹਿੰਦੇ ਆ, ਪਰ ਤੁਸੀਂ ਥੋੜਾ ਆਪਦੇ ਬਾਰੇ ਵੀ ਦੱਸ ਦਿਓ, ਤੁਹਾਡਾ K G F ਕਦੋਂ ਕੁ ਨਾਮ ਬਣਿਆ, ਨਾਮ ਕਦੋਂ ਲੱਗਿਆ ਤੁਹਾਡਾ?
ਹਾਂਜੀ। ਮੈਂ ਐਕਚੁਅਲੀ ਸਰ ਥੋੜ੍ਹੇ ਚਿਰ ਤੋਂ ਸ਼ੁਰੂ ਕੀਤਾ ਸੀਗਾ ਤੇ ਮੈਨੂੰ ਥੋੜ੍ਹਾ ਕਨਵਿੰਸ ਕੀਤਾ ਮੇਰੇ ਫਰੈਂਡਸ ਨੇ ਅਹ ਵੀ ਤੁਹਾਡੀ ਫੇਸ ਦੀ ਜੋ ਹੈ ਲੁੱਕਸ ਉੱਦਾਂ ਦੀ ਹੈਗੀਆਂ ਨੇ ਤੇ ਤੁਸੀਂ ਆਪਣੀ ਲੁੱਕ ਉੱਦਾਂ ਦੀ ਬਣਾਓ। ਜਦੋਂ ਮੈਂ ਉਹ ਲੁੱਕ ਬਣਾਈ ਤਾਂ ਪਰਮਾਤਮਾ ਦੀ, ਸੱਚੇ ਪਾਤਸ਼ਾਹ ਦੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਪੰਜਾਬੀ ਗਾਣੇ ਇੰਡਸਟਰੀ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ।
ਹਾਂਜੀ।
ਇਹ ਜੇ ਕਹਿ ਲਈਏ, ਮੈਂ ਕਹਿੰਦਾ ਤੁਸੀਂ ਮਾਡਲਿੰਗ ਲੈਣੀ ਲੈ ਜਾਣੀ ਪਹਿਲਾਂ ਸਟਾਰਟ ਕੀਤੀ, ਮਾਡਲਿੰਗ ਆਉਣਾ ਪਹਿਲਾਂ ਚਾਹੁੰਦਾ ਸੀ, ਪਰ ਜਦੋਂ ਤੁਸੀਂ ਆਹ ਲੁੱਕ ਗ੍ਰਹਿਣ ਕੀਤੀ ਤੇ ਕੰਮ ਤੁਹਾਨੂੰ ਉਦੋਂ ਤੋਂ ਮਿਲਣਾ ਸ਼ੁਰੂ ਹੋਇਆ?
ਹਾਂਜੀ। ਜੀ ਬਿਲਕੁਲ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਟਾਈਮ ਤੋਂ ਇੰਡਸਟਰੀ ਕੰਮ ਕਰਦੇ ਹੋ?
ਮੈਨੂੰ ਸਰ ਅਰਾਊਂਡ ਤਿੰਨ ਚਾਰ ਸਾਲ ਹੋ ਗਏ ਆ ਹੁਣ।
ਤਿੰਨ ਚਾਰ ਸਾਲ ਹੋ ਗਏ ਇੰਡਸਟਰੀ 'ਚ।
ਹਾਂਜੀ।
ਇਹ ਸਟਰਗਲ ਕਰਦੇ ਹੋ, ਕੰਮ ਕੰਮ ਮਿਲੇ ਮਿਲਦੇ?
ਮੇਰਾ ਦੋਨੋਂ ਹੀ ਚੱਲ ਰਿਹਾ, ਸਟਰਗਲ ਵੀ ਔਰ ਕੰਮ ਵੀ, ਦੋਨੋਂ ਹੀ ਚੱਲ ਰਿਹਾ ਨਾਲ।
ਅੱਜ ਵੀ ਚੱਲ ਰਹੀ ਹੈ ਜੇ ਆਪਾਂ ਕਹਿ ਲਈਏ ਨਾ।
ਹਾਂਜੀ। ਸਟਰਗ ਸਰ ਸਟਰਗਲ ਤਾਂ ਦੇਖੋ ਕਦੀ ਕਿਸੇ ਦੀ ਖਤਮ ਹੁੰਦੀ ਨਹੀਂ, ਜਦੋਂ ਤੱਕ ਪਰਮਾਤਮਾ ਨੇ ਸਵਾਸ ਦਿੱਤੇ ਉਦੋਂ ਤੱਕ ਤਾਂ ਸਟਰਗਲ ਚੱਲਦੀ ਹੀ ਰਹਿਣੀ ਹੈ।
ਅੱਛਾ ਜੀ।
ਹਾਂਜੀ।
ਜੇ ਤੁਸੀਂ ਪੰਜਾ- ਕਹਿ ਰਹੇ ਹੋ ਇੰਡਸਟਰੀ ਵਿੱਚ ਸਟਰਗਲ ਕਦੇ ਖਤਮ ਨਹੀਂ ਹੁੰਦੀ,
ਜੀ ਬਿਲਕੁਲ।
ਇਹ ਜੇ ਤੁਹਾਨੂੰ ਕੰਮ ਮਿਲ ਰਿਹਾ ਅੱਜ, ਤੁਹਾਨੂੰ ਤੁਹਾਡੇ ਇੱਕ ਚਾਰ ਸਾਲ ਹੋ ਗਏ, ਤੁਹਾਡੇ ਕੰਟੈਕਟ ਬਣ ਗਏ ਹੋਣਗੇ, ਤੇ ਜੇ ਕੰਟੈਕਟ ਬਣ, ਤੁਹਾਡੀ ਲੁੱਕ ਵੀ ਦਿਖਦੀ ਆ ਤੇ ਤੁਸੀਂ ਫਿੱਟ ਵੀ ਹੈਗੇ ਹੋ, ਤਾਂ ਤੁਸੀਂ ਫਿਰ ਵੀ ਸਟਰਗਲ ਚੱਲਦੀ ਰਹੂਗੀ?
ਜੀ। ਜੀ। ਜੀ ਬਿਲਕੁਲ।
ਕਾਰਨ?
ਕਾਰਨ ਇਹੀ ਹੈ ਸਰ ਕਿ ਸਾਨੂੰ ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਸਾਡੀ ਸੋਸ਼ਲ ਲਾਈਫ ਹੈ ਜਾਂ ਆਪਣਾ ਦੁਨਿਆਵੀ ਅਸੀਂ ਜੋ ਵੀ ਕੰਮਕਾਜ ਕਰ ਰਹੇ ਹਾਂ, ਸਟਰਗਲ ਹਰ ਇੱਕ ਚੀਜ਼ ਦੇ ਵਿੱਚ ਹੈ।
ਹੂੰ।
ਸਟਰਗਲ, ਮਿਹਨਤ ਕਦੀ ਖਤਮ ਨਹੀਂ ਹੋ ਸਕਦੀ, ਕਿਉਂਕਿ ਮਿਹਨਤ ਕਿਸੇ ਵੀ ਫੀਲਡ 'ਚ ਹੈ, ਉਹ ਹਰ ਇੱਕ ਚੀਜ਼ ਕੁਛ ਨਾ ਕੁਛ ਇਨਸਾਨ ਨੂੰ ਸਿਖਾ ਕੇ ਜਾਂਦੀ ਹੈ।
ਅੱਛਾ ਜੀ। ਹੂੰ।
ਸਾਨੂੰ ਆਪਣੀ ਲਾਈਫ ਦੇ ਵਿੱਚ ਜੋ ਅਸੀਂ ਕਰ ਰਹੇ ਹਾਂ, ਚਾਹੇ ਉਹ ਡੇਲੀ ਰੂਟੀਨ ਹੈ ਜਾਂ ਸਾਡਾ ਕੋਈ ਮੋਟਾ ਮੋਟਿਵ ਹੈ, ਉਹ ਹਰ ਇੱਕ ਚੀਜ਼ ਅਸੀਂ ਸਟਰਗਲ ਕਰ ਰਹੇ ਹਾਂ, ਸਾਨੂੰ ਮਿਹਨਤ ਕਰਨੀ ਪੈਂਦੀ ਹੈ, ਉਸ ਤੋਂ ਬਾਅਦ ਹੀ ਉਹ ਹਾਸਲ ਹੁੰਦੀ ਹੈ।
ਅੱਛਾ ਜੀ।
ਜੀ। ਤੇ ਪਰਮਾਤਮਾ ਵਾਹਿਗੁਰੂ ਦੇ ਸਦਕੇ ਹੁਣ ਸਟਰਗਲ ਆਪਣਾ ਚੱਲ ਰਿਹਾ ਤੇ ਪਰਮਾਤਮਾ ਜੀ, ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਅੱਛੀ ਲਾਈਫ ਦੇ ਉੱਤੇ ਕਿਤੇ ਨਾ ਕਿਤੇ ਲੈ ਕੇ ਜ਼ਰੂਰ ਜਾਣਗੇ।
ਹੂੰ। ਕੰਮ ਕੰਮ ਮਿਲ ਮਿਲ ਰਹੇ ਹੁਣ?
ਜੀ ਬਿਲਕੁਲ।
ਤੇ ਇੱਕ ਤਾਂ ਗੱਲ ਹੋਰ ਲਾ ਲਈਏ, ਸਟਰਗਲ ਦੀ ਗੱਲ ਕੀਤੀ ਆ ਹਨਾ, ਤੇ ਇਹਦੇ ਵਿੱਚ ਸਟਰਗਲ ਵਿੱਚ ਰਿਸਕ ਹੁੰਦਾ ਜੀ? ਇਹ ਰਿਸਕ ਕਿੰਨਾ ਕੁ ਹੁੰਦਾ? ਮੰਨ ਲਓ ਇੰਡਸਟਰੀ ਵਿੱਚ ਜਿਹੜਾ ਕੰਮ ਮਿਲਣ ਦੀ, ਜਾਣੀ ਕਿ ਮੰਨ ਲਓ ਜੇ ਕੰਮ ਮਿਲਦਾ, ਆ- ਆਪਦੀ ਲਾਈਫ ਬੰਦਾ ਕਿੰਨੇ ਕੁ ਰਿਸਕ 'ਚ ਪਾਉਂਦਾ?
ਸਰ, ਰਿਸਕ ਦੀ ਗੱਲ ਆਪਾਂ ਕਰੀਏ ਤਾਂ ਰਿਸਕ ਤਾਂ ਹਰੇਕ ਚੀਜ਼ ਦੇ ਵਿੱਚ ਹੀ ਹੈ।
ਅੱਛਾ ਜੀ।
ਰਿਸਕ ਜਦੋਂ ਤੱਕ ਅਸੀਂ ਕਿਸੇ ਚੀਜ਼ ਦੇ ਵਿੱਚ ਰਿਸਕ ਨਹੀਂ ਲਵਾਂਗੇ ਤਾਂ ਸਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਉਹ ਸਮੁੰਦਰ ਦੇ ਵਿੱਚ ਵੀ ਅਸੀਂ ਤਾਰੀ ਲਾਵਾਂਗੇ, ਸਾਨੂੰ ਰਿਸਕ ਹੀ ਹੈ ਕਿ ਅਸੀਂ ਡੁੱਬਾਂਗੇ ਜਾਂ ਤਰਾਂਗੇ।
ਹੂੰ ਓਕੇ।
ਉਹੀ ਸੇਮ ਐਗਜ਼ਾਮਪਲ ਹੈ ਕਿ ਰਿਸਕ ਹਰ ਇੱਕ ਚੀਜ਼ ਦੇ ਵਿੱਚ ਹੈ। ਮਿਹਨਤ ਨਾਲ ਨਾਲ ਰਿਸਕ ਦੋਨੋਂ ਹੀ ਕਰਨੀ ਪੈਂਦੀ ਹੈ ਸਟਰਗਲ ਦੇ ਵਿੱਚ।
ਮਤਲਬ ਤੁਸੀਂ ਹੁਣ ਰਿਸਕ ਲਿਆ, ਅੱਜ ਦੇ ਟਾਈਮ ਕੋਈ ਪ੍ਰੋਜੈਕਟ ਚੱਲ ਰਿਹਾ?
ਜੀ ਬਿਲਕੁਲ, ਮੈਂ ਲੇਟੈਸਟ ਹੁਣੇ ਮਹਾਵੀਰ ਭੁੱਲਰ ਸਰ ਹੈਗੇ ਨੇ, ਉਹਨਾਂ ਦੇ ਨਾਲ ਇੱਕ ਮੂਵੀ ਕਰਕੇ ਆਇਆ ਜਿਹਦੇ ਵਿੱਚ ਵਿਲਨ ਦਾ ਰੋਲ ਹੀ ਹੈ ਮੇਰਾ।
ਹੂੰ ਅੱਛਾ ਜੀ।
ਜੀ, ਤੇ ਨਾਲ ਹੁਣੇ ਪੰਜਾਬੀ ਇੱਕ ਤਿੰਨ ਦਿਨ ਪਹਿਲੇ ਸ਼ੂਟ ਕੀਤਾ Song ਦਾ।
ਹੂੰ ਇਹ ਤੁਸੀਂ ਵਿਲਨ ਤੇ ਸ਼ੁਰੂ ਤੋਂ ਵਿਲਨ ਹੀ ਚਾਹੁੰਦੇ ਸੀ ਜਾਂ ਮਤਲਬ ਬੰਦਾ ਯਾਰ ਇਹਦਾ ਮਨ ਹੁੰਦਾ ਕਿ ਯਾਰ ਮੈਂ ਹੀਰੋ ਬਣਾ, ਮੈਂ ਯਾਰ ਹੀਰੋ ਬਣ ਕੇ ਥੋੜ੍ਹੇ ਆਪਣੇ ਪੋਜ਼ੀਟਿਵ ਥਿੰਕਿੰਗ ਰੱਖਾਂ, ਲੋਕੀ ਨੂੰ ਪੋਜ਼ੀਟਿਵ ਦੇਖਣ, ਹੈ ਨਾ?
ਜੀ।
ਤੇ ਮੈਂ ਕਿ ਵਿਲਨ ਵਿਲਨ ਥੋੜ੍ਹੀ ਮਜਬੂਰੀ ਸੀ ਕਿ ਸ਼ੌਂਕ ਸੀ?
ਨਹੀਂ, ਐਕਚੁਅਲੀ ਮੇਰਾ ਵਿਲਨ ਦਾ ਰੋਲ ਕਰਨ ਦਾ ਮੇਰਾ ਸ਼ੌਂਕ ਸੀ, ਕਿਉਂਕਿ ਹੀਰੋ ਨੂੰ ਜਦੋਂ ਹੀਰੋ ਸਾਹਮਣੇ ਹੁੰਦਾ, ਉਸ ਨੂੰ ਹੀਰੋ ਬਣਾਉਣ ਵਾਲਾ ਇੱਕ ਵਿਲਨ ਹੁੰਦਾ, ਔਰ ਵਿਲਨ ਨੂੰ ਹਮੇਸ਼ਾ ਦੁਨੀਆ ਯਾਦ ਰੱਖਦੀ ਹੈ।
ਸ਼ੁਰੂ। ਅੱਛਾ ਜੀ। ਹੂੰ ਓਕੇ। ਤੁਹਾਡੀ ਇਹ ਵਿਲਨ ਦੁਨੀਆ ਯਾਦ ਰੱਖਦੀ ਹੈ, ਹੀਰੋ ਨੂੰ ਭੁੱਲ ਜਾਂਦੀ ਹੈ।
ਜੀ। ਹੀਰੋ ਪੋਜ਼ੀਟਿਵ ਰੋਲ ਕਰਕੇ, ਚਾਹੇ ਉਹਦਾ ਪੋਜ਼ੀਟਿਵ ਹੈ ਵਿਚਾਰ ਹੈ ਕਿਸੇ ਨੂੰ ਪੋਜ਼ੀਟਿਵ ਦੀ ਪੋਜ਼ੀਟਿਵਿਟੀ ਦੇ ਵਿੱਚ ਕੁਝ ਵੀ ਉਹ ਕਰ ਰਿਹਾ, ਉਹ ਕਰਨ ਤੋਂ ਬਾਅਦ ਜਦੋਂ ਵਿਲਨ ਆਉਂਦਾ ਫਿਰ ਵਿਲਨ ਵਿਲਨ ਹੀ ਹੁੰਦੀ ਹੈ।
ਹੂੰ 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 ਇਹ ਤਾਂ ਹਰ ਵਿਲਨ ਦਾ ਰੋਲ ਥੋੜ੍ਹਾ ਜਾਣੀ ਸ਼ੁਰੂ ਤੋਂ ਮਨ ਸੀਗਾ ਵਿਲਨ ਬਣਨਾ, ਤੇ ਉਸੇ ਲਾਈਨ ਤੋਂ ਉਹੀ ਲਾਈਨ ਤੁਹਾਨੂੰ ਮਿਲ ਗਈ।
ਜੀ ਜੀ।
ਠੀਕ ਆ ਬਾਈ, ਤੁਸੀਂ ਉਹ ਲਾਈਨ ਮਿਲ ਗਈ। ਤੁਸੀਂ ਮਾੜਾ ਜਿਹਾ ਆਪਣੇ ਜੀਵਨ ਦੇ ਬਾਰੇ ਕੋਈ ਦੱਸੋਗੇ ਕਿ ਤੁਹਾਡਾ ਜੀਵਨ 'ਚ ਕੀ ਕੀ ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਸਰ, ਜੀਵਨ ਦੇ ਬਾਰੇ ਆਪਾਂ ਗੱਲ ਕਰੀਏ ਤਾਂ ਮੇਰੇ ਫਾਦਰ ਸਾਹਿਬ ਬਹੁਤ ਹੀ, ਅਸੀਂ ਜਦੋਂ ਛੋਟੇ ਸੀ ਉਦੋਂ ਹੀ ਉਹ ਵਾਹਿਗੁਰੂ ਦੇ ਘਰ ਜਾ ਚੁੱਕੇ ਸੀ।
ਹੂੰ
ਤੇ ਹਾਂਜੀ, ਤਾਂ ਤਿੰਨ ਸਾਲ ਪਹਿਲਾਂ ਮੇਰੇ ਮਾਤਾ ਜੀ, ਉਹਨਾਂ ਦੀ ਵੀ ਕੋਵਿਡ ਦੇ ਕਾਰਨ ਡੈਥ ਹੋ ਗਈ ਸੀ।
ਅੱਛਾ ਜੀ। ਅੱਜ ਦੀ ਘੜੀ ਜੇ ਗੱਲ ਕਰੀਏ, ਨਾ ਤੁਹਾਡੇ ਸਿਰ ਤੇ ਮਾਂ ਦਾ ਸਾਇਆ, ਨਾ ਪਿਓ ਪਿਓ ਦਾ ਪਿਆਰ।
ਜੀ ਜੀ।
ਜਦੋਂ ਤੁਹਾਡੇ ਅਹ, ਪਿਤਾ ਦੀ ਡੈਥ ਕਦੋਂ ਹੋਈ, ਕਿੰਨੀ ਕੁ ਉਮਰ ਸੀ ਤੁਹਾਡੀ ਉਦੋਂ?
ਮੈਂ ਉਦੋਂ ਢਾਈ ਤਿੰਨ ਸਾਲ ਦਾ ਸੀ, ਛੋਟਾ ਬ੍ਰਦਰ ਮੇਰਾ ਇੱਕ ਸਾਲ ਦਾ ਸੀ, ਉਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਮੰਨ ਲਓ ਤੁਹਾਨੂੰ ਫਾਦਰ ਸਾਹਿਬ ਦੀ ਯਾਦ ਹੁਣੀ ਤਾਜ਼ੀ ਹੈਗੀ, ਤਾਂ ਅੱਜ ਜੇ ਤੁਹਾਡੀ ਉਮਰ ਲਾਈ ਉਮਰ 'ਚ ਮੈਂ ਤੁਹਾਨੂੰ ਕੀ ਪੁੱਛਣੀ ਆ, ਤੁਹਾਡੀ ਉਮਰ ਸਿਆਣੀ ਹੋ ਗਈ, ਜੋ ਨੌਜਵਾਨ ਹੈਗੇ ਹੋ, ਤੇ ਅੱਜ ਤੁਹਾਨੂੰ ਫਾਦਰ ਦੀ ਕੋਈ ਝਲਕ ਯਾਦ ਹੈਗੀ ਕਿ ਫਾਦਰ ਮੇਰੇ ਸਾਹਿਬ ਕਿਹੋ ਜਿਹੇ ਹੁੰਦੇ ਸੀਗੇ?
ਜੀ ਜੀ। ਸੱਚ ਪੁੱਛਾਂ ਸੱਚ ਪੁੱਛਾਂ ਤੇ ਮੈਂ ਝਲਕ ਤਾਂ ਨਹੀਂ, ਬਟ ਫੋਟੋਜ਼ ਦੇਖ ਕੇ ਹੀ ਯਾਦ ਰਹਿੰਦਾ।
ਤੁਹਾਡੇ ਉਹ ਉਹ ਜੇ ਆਪਾਂ ਕੋਈ ਦਿਮਾਗ ਤੁਹਾਡੀ ਮੈਮਰੀ ਨਹੀਂ ਹੈਗੀ ਉਹਨਾਂ ਦੀ।
ਨਹੀਂ।
ਪਿਓ ਦੀ ਕੋਈ ਮੈਮਰੀ ਯਾਦ ਨਹੀਂ। ਤੇ ਮਾਤਾ ਕਦੋਂ ਜਾਂਦੀ ਹੈ?
ਜੀ। ਮਾਤਾ ਜੀ ਦੀ ਤੇ ਤਿੰਨ ਸਾਲ ਪਹਿਲੇ ਡੈਥ ਹੋਈ ਹੈ ਔਰ ਉਹਨਾਂ ਨੇ ਹੀ ਸਾਨੂੰ ਬਚਪਨ ਤੋਂ ਪੜ੍ਹਾਇਆ ਲਿਖਾਇਆ, ਵੱਡਿਆਂ ਕੀਤਾ, ਅੱਛੇ ਸੰਸਕਾਰ ਦਿੱਤੇ ਤੇ ਉਹਨਾਂ ਦੇ ਪੈਰਾਂ ਦੇ ਪਿੱਛੇ ਹੀ ਅੱਜ ਜੋ ਵੀ ਹੈ ਥੋੜ੍ਹਾ ਬਹੁਤ ਮੈਂ ਕੰਮ ਕਰਕੇ ਥੋੜ੍ਹਾ ਥੋੜ੍ਹਾ ਦੁਨੀਆ ਨੇ ਮੈਨੂੰ ਜਾਣਨਾ ਸ਼ੁਰੂ ਕੀਤਾ ਤੇ ਸਭ ਕੁਝ ਉਹਨਾਂ ਦੇ ਤੇ ਵਾਹਿਗੁਰੂ ਦੇ ਸਦਕੇ ਹੀ ਹੈ ਸਭ।
ਹੂੰ। ਤੁਹਾਡੇ ਕੋਲ ਕੋਈ ਜ਼ਮੀਨ ਜਾਇਦਾਦ ਸੀਗੀ ਜਿਹਦੇ ਨਾਲ ਤੁਸੀਂ ਇਹ ਇਹ ਤੁਹਾਡਾ ਗੁਜ਼ਾਰਾ ਹੁੰਦਾ ਰਿਹਾ ਕਿ ਜਾਂ ਕਿਵੇਂ ਹੁੰਦਾ ਰਿਹਾ ਰੁਜ਼ਗਾਰ?
ਨਹੀਂ ਜੀ, ਮੇਰੇ ਮਦਰ ਜੌਬ ਕਰਦੇ ਸੀਗੇ ਤੇ ਜੌਬ ਦੇ ਨਾਲ ਹੀ ਸਭ ਕੁਝ ਚੱਲਦਾ ਸੀ ਸਾਡਾ।
ਗੌਰਮੈਂਟ ਜੋਬ ਜਾਂ ਪ੍ਰਾਈਵੇਟ?
ਜੀ, ਪ੍ਰਾਈਵੇਟ ਜੌਬ ਸੀ।
ਪ੍ਰਾਈਵੇਟ ਜੋਬ ਕਰਦੇ, ਕੋਈ ਜ਼ਮੀਨ ਜਾਇਦਾਦ ਨਹੀਂ, ਜਾਂ ਕਿਤੋਂ ਕਿਰਾਇਆ ਆਉਂਦਾ ਜਾਂ ਮਾਮਲਾ ਆਉਂਦਾ ਹੋਵੇ, ਕੋਈ ਦੁਕਾਨ ਵਗੈਰਾ, ਕੋਈ ਕੁਛ ਨਹੀਂ।
ਨਹੀਂ। ਨਹੀਂ।
ਘਰ ਬਾਰ ਆਪਦਾ ਕਿ
ਜੀ, ਆਪਣਾ ਸੀਗਾ
ਘਰ ਆਪਣੇ? ਵਾਹਿਗੁਰੂ ਕਿਰਪਾ ਘਰ ਤੁਹਾਡਾ ਆਪਦਾ ਵਾ।
ਜੀ।
ਤੇ ਇੱਕ ਮਾਂ ਪ੍ਰਾਈਵੇਟ ਜੋਬ ਕਰਦੀ ਆ, ਪ੍ਰਾਈਵੇਟ ਜੋਬ ਨਾਲ ਤੁਸੀਂ ਕਹਿੰਦੇ ਕਰੋ- ਇਹ ਕਰੋਨੇ ਚ ਆ ਕੇ ਦੋ ਹਜ਼ਾਰ ਵੀਹ ਚ ਆ ਗਏ।
ਜੀ।
ਦੋ ਹਜ਼ਾਰ ਵੀਹ ਚ ਕੀ ਵਾਪਰਦਾ?
ਦੋ ਹਜ਼ਾਰ ਵੀਹ ਦੇ ਵਿੱਚ ਸਡਨਲੀ ਜਦੋਂ ਕਰੋਨਾ ਸਟਾਰਟ ਹੁੰਦਾ ਔਰ ਮੇਰੇ ਸਿਸਟਰ ਦੀ ਮੈਰਿਜ ਸੀ, ਉਦੋਂ ਮ- ਮੇਰੀ ਮਾਤਾ ਜੀ ਨੂੰ ਔਰ ਸਿਸਟਰ ਨੂੰ ਦੋਨਾਂ ਨੂੰ ਕੋਵਿਡ ਹੋ ਗਿਆ ਸੀ, ਕਰੋਨਾ।
ਅੱਛਾ ਜੀ।
ਕਰੋਨਾ ਹੋਣ ਦੇ ਕਾਰਨ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ।
ਹੂੰ।
ਉਸ ਤੋਂ ਚਾਰ ਮਹੀਨੇ ਬਾਅਦ ਹੀ ਮੇਰੀ ਸਿਸਟਰ ਦੀ ਮੈਰਿਜ ਅਸੀਂ ਰੱਖੀ ਹੋਈ ਸੀ।
ਅੱਛਾ ਜੀ।
ਜੀ, ਔਰ ਸਿਸਟਰ ਮੇਰੀ ਵੈਂਟੀਲੇਟਰ ਤੇ ਸੀ। ਉਸ ਤੋਂ ਬਾਅਦ ਹੁਣ ਜਦੋਂ ਮੇਰੇ ਮਾਤਾ ਜੀ ਦੀ ਡੈਥ ਹੋਈ, ਸਿਸਟਰ ਵੈਂਟੀਲੇਟਰ ਤੇ ਸੀ, ਮੈਨੂੰ ਕੁਝ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਕੀ ਕਰਾਂ। ਫਿਰ ਮੈਂ ਗੁਰਦੁਆਰਾ ਸਾਹਿਬ ਜਾ ਕੇ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਤੇ ਹੱਥ ਜੋੜ ਕੇ ਅਰਦਾਸ ਕੀਤੀ ਸੀ ਕਿ ਮੇਰੀ ਮਾਤਾ ਜੀ ਦਾ ਤੇ ਸਾਥ ਤੁਸੀਂ ਲੈ ਲਿਆ ਮੇਰੇ ਕੋਲੋਂ, ਪਰ ਭੈਣ ਨੂੰ ਮੇਰੀ ਮਾਂ ਦੀ ਜਗ੍ਹਾ ਤੇ ਰੱਖ ਕੇ ਮੇਰੇ ਨਾਲ ਹੀ ਰਹਿਣ ਦਿਓ।
ਹੂੰ। ਵਾਹ।
ਤੇ ਬਾਬਾ ਜੀ ਨੇ ਮੇਰੀ ਅਰਦਾਸ ਸੁਣੀ ਔਰ ਉਸਦੀ ਜਾਨ ਬਚਾਈ।
ਹੂੰ।
ਉਸ ਤੋਂ ਬਾਅਦ ਫਿਰ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਸਿਸਟਰ ਦੀ ਮੈਰਿਜ ਕੀਤੀ ਹੈ ਤੇ ਉਹ ਖੁਸ਼ ਹੈ ਔਰ ਹੁਣ ਬਾਬਾ ਜੀ ਦੀ ਕਿਰਪਾ ਦੇ ਨਾਲ ਉਹਦੇ ਘਰ ਇੱਕ ਬੇਟੀ ਹੈ।
ਹੂੰ। ਭੈ ਬੇਟੀ ਹੈ।
ਜੀ।
ਤੁਹਾਡੀ ਭੈਣ ਮੈਰਿਡ ਹੋ ਮੈਰਿਜ ਹੋ ਗਈ ਤੇ ਕਰੋਨੇ ਵਿੱਚ ਤੁਹਾਡਾ ਮੰਨ ਲਓ ਪਰਿਵਾਰ ਵਿੱਚ ਖਰਚਾ ਤਾਂ ਬਹੁਤ ਆਇਆ ਹੋਣਾ।
ਜੀ। ਜੀ, ਬਹੁਤ ਜ਼ਿਆਦਾ ਖਰਚਾ ਆਇਆ ਸੀ। ਬਹੁਤ ਕੁਛ ਮਜਬੂਰੀਆਂ ਸੀ, ਮੁਸ਼ਕਲਾਂ ਸੀ, ਪਰੇਸ਼ਾਨੀਆਂ ਸੀ ਔਰ ਕਰੋਨਾ ਦੇ ਵਿੱਚ ਬਹੁਤ ਜ਼ਿਆਦਾ ਖਰਚੇ ਵਾਲਾ ਕੰਮ ਸੀਗਾ, ਜਿਹਦੇ ਕਰਕੇ ਮੈਨੂੰ ਕੁਛ ਸਮਝ ਨਹੀਂ ਲੱਗ ਰਹੀ ਸੀ।
ਹੂੰ।
ਉਸ ਸਮੇਂ ਮੇਰੇ ਪਰਿਵਾਰ ਨੇ, ਮੇਰੇ ਆਫਿਸ ਦੇ ਜੋ ਮੇਰੇ ਫਰੈਂਡਸ ਸੀਗੇ ਉਹਨਾਂ ਨੇ ਔਰ ਮੇਰੇ ਦੋਸਤ ਸੀਗੇ ਮਿੱਤਰ, ਮੇਰੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਜਿਹਦੇ ਕਰਕੇ ਮੈਂ ਹੋਸਪਿਟਲ ਦੇ ਬਿੱਲਸ ਵਗੈਰਾ ਦੇ ਪਾਇਆ, ਆਪਣੀ ਸਿਸਟਰ ਦੀ ਜਾਨ ਬਚਾ ਪਾਇਆ, ਸਭ ਕੁਛ।
ਹੂੰ। ਜਾਣੀ ਕਹਿ ਲਈਏ ਜੇ ਤੂੰ ਪੈਸੇ ਲਏ ਉਹਨੇ ਮੋੜਨੇ ਤਾਂ ਪੈਣੇ ਹੀ, ਕਰਜ਼ਾ ਚੱਕਿਆ।
ਜੀ।
ਉਸ ਟਾਈਮ ਦੇ ਉੱਤੇ ਫਿਰ ਮੈਂ ਜੋ ਮੇਰੀ ਸੈਲਰੀ ਸੀ ਜਾਂ ਜੋ ਖੁਦ ਦੇ ਲਈ ਕੁਛ ਗੋਲਡ ਜਾਂ ਕੁਛ ਵੀ ਬਣਵਾਇਆ ਸੀ, ਉਹ ਸਭ ਕੁਛ ਮੈਂ ਸੇਲ ਕਰਤਾ, ਹਰੇਕ ਚੀਜ਼ ਸੇਲ ਕਰਤੀ,
ਹੂੰ। ਸੋਨਾ ਜਿਹੜਾ ਥੋੜ੍ਹਾ ਬਹੁਤਾ ਉਹ ਵੀ ਸੇਲ ਕਰਤਾ।
ਉਹ ਵੀ ਸੇਲ ਕਰਤੀ।
ਹਾਂਜੀ।
ਹੌਸਪੀਟਲਸ ਦੇ ਬਿਲਸ ਹੀ ਇੰਨੇ ਸੀਗੇ ਜੀ, ਕੁਛ ਸਮਝ ਨਹੀਂ ਲੱਗ ਰਹੀ ਸੀ ਕੀ ਕਰਾਂ।
ਅੱਛਾ ਜੀ।
ਇੱਕ ਘਰ ਰਹਿ ਗਿਆ ਸੀ, ਬਟ ਵਾਹਿਗੁਰੂ ਨੇ ਉਹ ਬਚਾ ਲਿਆ
ਅੱਛਾ, ਉਹ ਉਹ ਬਚ ਘਰ ਬਚ ਗਿਆ।
ਜੀ।
ਸੇਵਿੰਗ ਲਾਈ ਤੇ ਕਰਜ਼ਾ ਫਿਰ ਯਾਰਾਂ ਦੋਸਤਾਂ ਕਰਜ਼ਾ ਚੜ੍ਹ ਗਿਆ, ਕਿਸੇ ਨੇ ਕਿਸੇ ਨੇ ਵੈਸੇ ਸੇਵਾ ਕਰਤੀ ਹੋਣੀ ਆ, ਕੁਛ ਗਿਆ, ਕਿਸੇ ਨੇ ਕਰਜ਼ਾ ਵੀ ਦਿੱਤਾ ਹੋਣਾ, ਕਿਸੇ ਲਿਆ ਹੋਣਾ ਵਾ।
ਉਹਨਾਂ ਨੇ ਹੈਲਪ ਕੀਤੀ ਸੀ, ਬਟ ਉਹਨਾਂ ਨੂੰ ਮੈਂ ਫਿਰ ਹੌਲੀ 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 ਕਰਕੇ ਪੈਸੇ ਮੋੜ ਦਿੱਤੇ ਸਾਰਿਆਂ ਦੇ।
ਮੈਨੂੰ ਲੱਗਦਾ ਦੋਸਤਾਂ ਬਿਨਾਂ ਵਿਆਜ ਤੋਂ ਪੈਸੇ ਦੇਤੇ।
ਜੀ ਬਿਲਕੁਲ।
ਬਿਨਾਂ ਵਿਆਜ ਤੋਂ ਪੈਸੇ ਦੇਣਾ ਲੈਣਾ ਵੀ ਇੱਕ ਵੱਡੀ ਗੱਲ ਆ, ਦੇਣਾ ਕਿ ਇੱਕ ਵਿਆਜ ਸਿਰ ਤੇ ਨਹੀਂ, ਮਤਲਬ ਵਿਆਜ ਨਹੀਂ ਮੁੜਦਾ ਜੇ ਆਪਾਂ ਕਹਿ ਲਈਏ।
ਜੀ ਬਿਲਕੁਲ। ਬਿਲਕੁਲ। ਮੇਰੇ ਪਰਿਵਾਰ ਨੇ, ਮੇਰੇ ਸਭ ਤੋਂ ਵੱਡੇ ਮਾਮਾ ਜੀ ਆ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ।
ਹੂੰ।
ਮੇਰੇ ਮਾਮਾ ਜੀ ਦੇ ਬੇਟੇ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ ਉਸ ਟਾਈਮ ਤੇ ਮੇਰੇ। ਜਿਸ ਟਾਈਮ ਦੇ ਉਸ ਸਮੇਂ ਦੀ ਗੱਲ ਹੈ ਜਿਸ ਸਮੇਂ ਦੇ ਵਿੱਚ ਆਪਣੇ ਆਪਣਿਆਂ ਤੋਂ ਦੂਰ ਹੋ ਰਹੇ ਸੀ, ਬਟ ਉਹਨਾਂ ਨੇ ਬਿਲਕੁਲ ਮੈਨੂੰ ਇੰਨਾ ਸਪੋਰਟ ਕੀਤਾ ਜਿਹਦੇ ਨਾਲ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ।
ਹੁੰਦੇ। ਹੂੰ। ਕਿਆ ਪਤਾ ਹੈ ਜੇ ਮਾਮੇ ਚਾ ਮਾਮੇ ਕਹਿੰਦੇ ਮਾਮੇ ਚਾਚੇ ਉਹਨਾਂ ਜਿਹੇ ਜਿਹੇ ਮਿਲ ਜਾਣ ਕਿ ਜਿਹੜੇ ਆਪਦੇ ਮਾਂ ਪਿਓ ਦੇ ਜਾਣ ਤੋਂ ਬਾਅਦ ਸਪੋਰਟ ਕਰਨ ਵਾਲੇ ਹੋਣ, ਸ਼ਾਇਦ ਕਿਤੇ ਨਾ ਕਿਤੇ ਚੱਲ ਬੰਦਾ ਕਮੀ ਇਹ ਆਪਾਂ ਕਹਿ ਲਈਏ ਥਾਂ ਤਾਂ ਨਹੀਂ ਲੈ ਸਕਦਾ ਮਾਪੇ ਦੀ, ਪਰ ਕਿਤੇ ਨਾ ਕਿਤੇ ਥੋੜ੍ਹੀ ਕਮੀ ਮਾੜੀ ਮੋਟੀ ਪੂਰੀ ਹੋ ਜਾਂਦੀ ਹੈ ਨਾ।
ਬਿਲਕੁਲ। ਬਿਲਕੁਲ। ਜੀ ਬਿਲਕੁਲ, ਉਹ ਅੱਜ ਤੱਕ ਮੇਰੀ ਸਪੋਰਟ ਕਰ ਰਹੇ।
ਤੇ ਤੁਸੀਂ ਇੱਕ ਕੰਮ ਦੀ ਗੱਲ ਕੀਤੀ ਵਿੱਚ ਜੌਬ ਦੀ। ਅੱਛਾ, ਤੁਸੀਂ ਜੌਬ ਜੌਬ ਵੀ ਕਰਦੇ ਕੋਈ?
ਜੀ, ਮੈਂ ਜੌਬ ਵੀ ਕਰਦਾ।
ਕਿਹੜੀ ਜੌਬ ਕਰਦੇ ਹੋ?
ਮੈਂ ਸਰ ਬੈਂਕ EMPLOYEE ਹਾਂ।
ਅੱਛਾ, ਮੇਰੀ ਗੱਲ ਬੈਂਕ EMPLOYEE ਨਾਲ ਹੋ ਰਹੀ ਆ।
ਜੀ।
ਅੱਛਾ, ਤੇ ਤੁਸੀਂ ਕਰਜ਼ੇ ਵੰਡਦੇ ਵੀ ਹੋ ਫਿਰ?
ਹਾਂ
ਤੇ ਕਰਜ਼ ਦਿੰਦੇ ਹੋ ਫਿਰ? ਕਰਜ਼ ਦਿੰਦੇ ਵੀ ਹੋ ਬੈਂਕ EMPLOYEE ਵਾਲੇ?
ਜੀ, ਬੈਂਕ ਵੱਲੋਂ।
ਬੈਂਕ ਬੈਂਕ ਵੱਲੋਂ ਕਿਆ ਦਿਨ ਬੈਂਕ ਵਾਲੇ ਕਰ ਜਾਂਦੇ ਨੇ।
ਹਾਂਜੀ।
ਤੇ ਫਿਰ ਉੱਥੇ ਤੁਹਾਡਾ ਕੀ ਕੰਮ ਆ?
ਸਰ, ਉੱਥੇ ਮੇਰਾ ਕਲੈਕਸ਼ਨਸ ਦਾ ਕੰਮ ਹੈ।
ਅੱਛਾ ਜੀ।
ਜੀ, ਗਾਈਡੈਂਸ ਦਾ ਕੰਮ ਹੈ। ਕਿਸੇ ਨੇ ਅਗਰ ਬੈਂਕ ਤੋਂ ਕਰਜ਼ਾ ਲਿਆ, ਉਹਨਾਂ ਨੂੰ ਦੱਸਣਾ ਕਿ ਤੁਸੀਂ ਈਜ਼ੀਲੀ ਬਿਨਾਂ ਪਰੇਸ਼ਾਨੀ ਤੋਂ ਕਿਸ ਤਰ੍ਹਾਂ ਹੌਲੀ ਹੌਲੀ ਕਰਕੇ ਬੈਂਕ ਦਾ ਕਰਜ਼ਾ ਵਾਪਸ ਕਰ ਸਕਦੇ ਹੋ।
ਚਲੋ ਇੱਕ ਵੀਰੇ, ਤੁਸੀਂ ਚਲੋ ਮਿਹਨਤ ਕੀਤੀ ਆ, ਆਪ ਮੁਕਾਮ ਤੇ ਪਹੁੰਚੇ ਹੋ, ਜੋ ਭਾਈ ਤੁਹਾਨੂੰ ਹਾਈ ਹੋ ਚੜ੍ਹਦੀ ਕਲਾ ਦੇਵੇ, ਤੁਹਾਨੂੰ ਸਟਾਰ ਬਣਾਵੇ, ਪਰ ਇੱਕ ਗੱਲ ਹੁੰਦੀ ਹੈ, ਕਹਿੰਦੇ ਆ ਜਿਹੜੀ ਇੰਡਸਟਰੀ ਹੁੰਦੀ ਆ, ਜੇ ਕੋਈ ਇਹਦੇ ਵਿੱਚ ਕੰਮ ਕਰਨ ਜਾਂਦਾ, ਉਹ ਕਹਿੰਦਾ ਯਾਰ ਇਹਦੇ ਵਿੱਚ ਜਿਹੜਾ ਕੰਮ ਕਰਨਾ ਕਿ ਗਰੀਬ ਬੰਦੇ ਦਾ, ਗਰੀਬ ਬੰਦੇ ਵੱਸ ਦੀ ਗੱਲ ਨਹੀਂ ਹੈਗੀ, ਕਿ ਉਹਦੇ ਕੋਲ ਪਿੱਛੋਂ ਫਾਈਨੈਂਸ਼ੀਅਲ ਹਾਲਾਤ ਮਜ਼ਬੂਤ ਹੋਣੇ ਚਾਹੀਦੇ ਆ ਤਾਂ ਬੰਦਾ ਇਹਦੇ ਵਿੱਚ ਮਾਡਲ ਬਣ ਸਕਦਾ ਜਾਂ ਹੀਰੋ ਬਣ ਸਕਦਾ। ਇਹ ਗੱਲਾਂ ਕਿੰਨੀਆਂ ਕੁ ਸੱਚ ਨੇ?
ਸਰ, ਮੇਰੇ ਹਿਸਾਬ ਦੇ ਨਾਲ ਤਾਂ ਦੇਖੋ ਇਹ ਚੀਜ਼ਾਂ ਕੁਝ ਹੱਦ ਤੱਕ ਸਹੀ ਹੈ, ਬਟ ਇਸ ਤਰ੍ਹਾਂ ਨਹੀਂ ਹੁੰਦਾ। ਜੇ ਤੁਹਾਡੇ 'ਤੇ ਗਟਸ ਹੈ, ਜੇ ਪਰਮਾਤਮਾ ਦੀ ਤੁਹਾਡੇ ਤੇ ਮਿਹਰ ਹੈ, ਤੁਸੀਂ ਮਿਹਨਤੀ ਹੋ, ਅਗਰ ਤੁਹਾਡੀ ਮਿਹਨਤ ਅੱਛੀ ਤਰ੍ਹਾਂ ਤੁਸੀਂ ਕਰ ਰਹੇ ਹੋ ਤਾਂ ਕਿਉਂ ਨਹੀਂ ਤੁਹਾਨੂੰ ਕੰਮ ਮਿਲਦਾ?
ਹੂੰ।
ਇੰਡਸਟਰੀ ਹੱਥ ਖੋਲ ਕੇ welcome ਕਰਦੀ ਹੈ।
ਅੱਛਾ ਜੀ।
ਜੀ ਬਿਲਕੁਲ।
ਯਾਨੀ ਲੈ ਲਈ ਪੰਜਾਬੀ ਇੰਡਸਟਰੀ ਵਿੱਚ ਟੈਲੈਂਟ ਲਈ ਥਾਂ ਹੈ।
ਬਿਲਕੁਲ।
ਓਕੇ, ਚਲੋ ਹੁਣ ਇੱਕ ਆਖਰੀ ਆਖਰੀ ਕੋਈ ਮੈਸੇਜ ਦੇਣਾ ਚਾਹਾਂ ਆਪਦੇ ਭਰਾਵਾਂ ਨੂੰ ਜਿਹੜੇ ਇੰਡਸਟਰੀ ਵਿੱਚ ਆਉਣਾ ਚਾਹੁੰਦੇ ਆ, ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਰ ਇਹੀ ਮੈਸੇਜ ਦੇਣਾ ਚਾਹਾਂਗਾ ਉਹਨਾਂ ਨੂੰ ਕਿ ਮਿਹਨਤ ਕਰੋ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰੋ, ਅੱਛੀ ਸਿੱਖਿਆ ਦਿਓ ਦੂਸਰਿਆਂ ਨੂੰ ਵੀ, ਜਿਹਦੇ ਨਾਲ ਲੋਕ ਅੱਜ ਦੀ ਸਾਡੀ ਜਿਹੜੀ ਯੰਗ ਪੀੜ੍ਹੀ ਹੈ ਉਹ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਜਾ ਰਹੀ ਹੈ ਤੇ ਉਹਨਾਂ ਦੇ ਨਸ਼ੇ ਦੇ ਜਾਣ ਦੇ ਨਾਲ ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੈ, ਉਹਨਾਂ ਦੇ ਮਾਂ ਪਿਓ ਤੇ ਕੀ ਬੀਤਦੀ ਹੈ, ਔਰ ਉਹ ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦੇ ਰਹੇ ਆ।
ਹੂੰ
ਇਹ ਨਸ਼ੇ ਛੱਡੋ, ਮਿਹਨਤ ਕਰੋ, ਗੁਰਦੁਆਰਾ ਸਾਹਿਬ ਜਾਓ, ਮੱਥਾ ਟੇਕੋ, ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਲ ਮੱਥਾ ਟੇਕ ਕੇ ਉਹਨਾਂ ਦੇ ਚਰਨਾਂ 'ਚ ਲਾ ਕੇ ਫਿਰ ਸ਼ੁਰੂ ਕਰੋ। ਕਿਉਂ ਨਹੀਂ ਤੁਹਾਡੇ ਕੰਮ ਹੋਣਗੇ? ਸਭ ਕੁਝ ਵਾਹਿਗੁਰੂ ਕਰਨ ਵਾਲਾ, ਸਭ ਕੁਝ ਉਹਦੇ ਹੱਥ ਹੈ।
ਅੱਛਾ ਜੀ।
ਜੇ ਵਾਹਿਗੁਰੂ ਸਾਨੂੰ ਦੁਨੀਆ 'ਚ ਭੇਜ ਸਕਦਾ ਤੇ ਹਰ ਚੀਜ਼ ਉਹਨਾਂ ਨੇ ਹੀ ਕਰਨੀ ਹੈ।
ਹੂੰ
ਸਿਰਫ ਆਪਣੀ ਨੀਤ ਸਾਫ਼ ਰੱਖੋ, ਨਾ ਮਾੜਾ ਕਰੋ, ਨਾ ਮਾੜਾ ਸੁਣੋ ਤੇ ਨਾ ਮਾੜਾ ਬਰਦਾਸ਼ਤ ਕਰੋ।
ਕਿਆ ਬਾਤ ਆ ਬਾਈ, ਤੁਹਾਡੇ ਵਰਗੇ ਨੌਜਵਾਨਾਂ ਦੀ ਇਹ ਸੋਚ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਪਰ ਕਹਿੰਦੇ ਖੁਸ਼ੀ ਇਹ ਜਾਣੀ ਸੋਚ ਉਦੋਂ ਹੀ ਮੰਨਦੇ ਜਦੋਂ ਬੰਦਾ ਧੱਕੇ ਖਾਂਦਾ।
ਜੀ ਬਿਲਕੁਲ
ਪਤਾ ਲੱਗਦਾ ਵੀ ਤਾਂ ਛੋਟੀ ਉਮਰ ਵਿੱਚ ਖਾਸੀ ਸਟਰਗਲ ਕੀਤੀ ਹੈ ਤੇ ਮਿਹਨਤ ਕਰਕੇ ਅੱਗੇ ਵਧਿਓ। ਬਾਈ ਤੁਹਾਨੂੰ ਹੋਰ ਵਧਾਵੇ, ਫਿਰ ਆਪਾਂ ਫਿਰ ਮਿਲਦੇ ਹਾਂ ਵੀਰੇ।
ਜ਼ਰੂਰ।
ਤੇ ਇਹ ਸੰਦੀਪ ਬਾਈ, ਆਪਾਂ ਫਿਰ ਹੋਰ ਕਿਸੇ ਵੀਡੀਓ 'ਚ ਮਿਲਦੇ ਹਾਂ। ਥੋੜਾ ਇੰਦਾ ਪਾਸੇ ਪਮਾਲੀ ਵੀ punjabi ਚੈਨਲ ਤੋਂ। ਸਤਿ ਸ਼੍ਰੀ ਅਕਾਲ।